ਪੰਜਾਬੀ ਫਿਲਮ ਇੰਡਸਟਰੀ ਦੇ ਪ੍ਰਸਿੱਧ ਨੌਜਵਾਨ ਪ੍ਰੋਡਿਊਸਰ ਡਾਇਰੈਕਟਰ ਤਰਨਜੀਤ ਸਿੰਘ ਜਗਪਾਲ ਦੀ ਨਿਰਦੇਸ਼ਨਾ 'ਚ ਤਿਆਰ ਪੰਜਾਬੀ ਫਿਲਮ ਉੱਚਾ ਦਰ ਬਾਬੇ ਨਾਨਕ ਦਾ ਵਿਸ਼ਵ ਪੱਧਰ ਉੱਤੇ ਬਾਰਾਂ ਜੁਲਾਈ ਦੋ ਹਜ਼ਾਰ ਚੌਵੀ ਦਿਨ ਸ਼ੁੱਕਰਵਾਰ ਨੂੰ ਰਿਲੀਜ਼ ਕੀਤੀ ਜਾ ਰਹੀ ਹੈ।
ਜਿਹੜੀ ਫਿਲਮ ਹੈ ਨਾ ਭਾਜੀ, ਬੜੀ ਸਿੰਪਲ, ਸਾਦੀ ਤੇ ਸੁਚੱਜੇ ਜਿਹੇ ਢੰਗ ਦੇ ਨਾਲ, ਸਾਦਗੀ ਦੇ ਨਾਲ ਸਕਰੀਨ ਪਲੇ ਉਹਦਾ ਬਣਾ ਕੇ ਅੱਜ ਕੱਲ੍ਹ ਦੀਆਂ ਗੱਲਾਂ ਉਹਨਾਂ ਨੂੰ ਪਰੋ ਕੇ ਫਿਲਮ ਬਣਾਈ ਹੈ ਕਿ ਜ਼ਿਆਦਾ ਕੰਪਲਿਕੇਟਡ ਨਹੀਂ, ਜ਼ਿਆਦਾ ਜ਼ੋਰ ਨਹੀਂ ਪਾਉਣਾ ਪੈਣਾ ਦਿਮਾਗ ਤੇ ਸਮਝਣ ਨੂੰ।
ਫਿਲਮ ਦੇ ਨਿਰਮਾਣ 'ਚ ਭਾਈਵਾਲ ਦਾਵਤ ਐਂਟਰਟੇਨਮੈਂਟ ਲਿਮਟਿਡ ਵੱਲੋਂ ਕੈਨੇਡਾ ਦੇ ਸ਼ਹਿਰ ਵਿਨੀਪੈੱਗ ਦੇ ਫੇਅਰਮਾਊਂਟ ਹੋਟਲ ਦੇ ਵਿੱਚ ਕਰਵਾਏ ਗਏ ਪ੍ਰਭਾਵਸ਼ਾਲੀ ਸਮਾਗਮ ਦੌਰਾਨ ਫਿਲਮ ਦਾ ਟ੍ਰੇਲਰ ਰਿਲੀਜ਼ ਕੀਤਾ ਗਿਆ। ਇਸ ਮੌਕੇ ਫਿਲਮ ਦੇ ਸਿਤਾਰੇ ਯੋਗਰਾਜ ਸਿੰਘ ਅਤੇ ਦੇਵ ਖਰੋੜ ਵਿਸ਼ੇਸ਼ ਤੌਰ ਤੇ ਪਹੁੰਚੇ। ਫਿਲਮ ਦੇ ਪ੍ਰੋਡਿਊਸਰ ਤਰਨਵੀਰ ਸਿੰਘ ਜਗਪਾਲ, ਸੁਨੀਲ ਸ਼ਰਮਾ, ਦਰਸ਼ਨ ਸ਼ਰਮਾ, ਚਰਨਪ੍ਰੀਤ ਬਾਲਵੀ ਮਹਿਮਾਨਾਂ ਦੇ ਰੂਬਰੂ ਹੋਏ। ਇੱਥੇ ਦੱਸਣਯੋਗ ਹੈ ਕਿ ਫਿਲਮ ਵਿੱਚ ਯੋਗਰਾਜ ਸਿੰਘ ਤੇ ਦੇਵ ਖਰੋੜ ਤੋਂ ਇਲਾਵਾ ਸਰਬਜੀਤ ਚੀਮਾ, ਮੋਨਿਕਾ ਗਿੱਲ, ਕਿਮੀ ਵਰਮਾ, ਈਸ਼ਾ ਰਿਖੀ, ਹਰਜ ਨਾਗਰਾ, ਗੁਰਨਾਜ ਕੌਰ, ਹਾਰਬੀ ਸੰਘਾ, ਕਮਲਜੀਤ ਨੀਰੂ, ਬਲਜਿੰਦਰ ਅਟਵਾਲ, ਨਗਿੰਦਰ ਗੱਖੜ ਅਤੇ ਸਰੀਤਾ ਤਿਵਾੜੀ ਨੇ ਵੀ ਕੰਮ ਕੀਤਾ ਹੈ। ਇਸ ਮੌਕੇ ਤੇ ਪਹੁੰਚੇ ਸਿਤਾਰਿਆਂ ਤੇ ਪ੍ਰੋਡਿਊਸਰਾਂ ਨੇ ਮੰਚ ਤੋਂ ਆਪੋ ਆਪਣੇ ਵਿਚਾਰ ਸਾਂਝੇ ਕੀਤੇ।
ਯੋਗਰਾਜ ਸਿੰਘ ਸੁਪੁੱਤਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਫਤਿਹ ਸਾਰੇ ਕਬੂਲ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਤੁਹਾਡੇ ਚਰਨਾਂ 'ਚ ਪ੍ਰਣਾਮ। ਸੀਸ ਝੁਕਾ ਕੇ ਕੁਝ ਅਲਫਾਜ਼ ਕਹਿਣ ਲੱਗਿਆ, ਗਲਤੀ ਹੋਏ ਤਾਂ ਮਾਫ ਕਰਿਓ ਮਹਾਰਾਜ, ਅੰਗ ਸੰਗ ਰਹੇ। ਬਵੰਜਾ ਸਾਲ ਹੋ ਗਏ ਮੈਨੂੰ ਫਿਲਮ ਇੰਡਸਟਰੀ 'ਚ ਕੰਮ ਕਰਦੇ, ਬੜੀਆਂ ਫਿਲਮਾਂ ਕੀਤੀਆਂ, ਬੜੇ ਦੌਰ ਆਏ, ਬੜਾ ਕੁਛ ਸੰਤਾਪ ਹੰਢਾਇਆ, ਪੰਜਾਬ ਨੂੰ ਉੱਜੜਦੇ ਦੇਖਿਆ, ਵਸਦੇ ਦੇਖਿਆ, ਫਿਰ ਉੱਜੜਦੇ ਦੇਖਿਆ, ਫਿਰ ਵਸਦੇ ਦੇਖਿਆ। ਪਰ ਐਸੀ ਗੁਰੂ ਦੀ ਧਰਤੀ ਹੈ ਕਿ ਅੱਜ ਤੱਕ ਆਬਾਦ ਹੀ ਹੈ ਤੇ ਆਬਾਦ ਹੀ ਰਹਿਣੀ ਹੈ। ਮੈਂ ਬੜੀ ਵਾਰੀ ਇਹ ਸੋਚਦਾ ਕਿ ਜਦ ਵੱਡ ਵਡੇਰਿਆਂ ਦੀ ਗੱਲ ਚੱਲਦੀ ਹੈ, ਮੇਰੇ ਵੱਡ ਵਡੇਰੇ ਕੌਣ ਨੇ? ਮੈਨੂੰ ਇਹ ਸਵਾਲਾਤ ਹਮੇਸ਼ਾ ਜ਼ਿੰਦਗੀ ਦੇ ਵਿੱਚ ਬਚਪਨ ਤੋਂ ਹੁਣ ਤੱਕ ਇਹ ਖਿਆਲ ਰਿਹਾ। ਮੇਰੇ ਮਾਤਾ ਜੀ ਨੇ, ਪਿਤਾ ਜੀ ਨੇ, ਗੁਰੂ ਜਨ ਨੇ ਦੱਸਿਆ ਕਿ ਵੱਡ ਵਡੇਰੇ ਮੇਰੇ ਦਸ ਗੁਰੂ ਨੇ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਪਿਤਾ ਜੀ ਸ਼ਹੀਦ ਸਿੰਘ, ਬਾਬਾ ਦੀਪ ਸਿੰਘ ਜੀ, ਸਾਰੀ ਦੁਨੀਆ ਬਿਯੋਂਡ ਗੁਰੂ ਨਾਨਕ ਦੇਵ ਜੀ ਦੀ ਜਿਹੜੀ ਸੋਚ ਹੈ ਉਹਦੇ ਬਾਰੇ ਮੈਂ ਹਮੇਸ਼ਾ ਗੱਲ ਕੀਤੀ ਹੈ। ਬਿਯੋਂਡ ਯੂਨੀਵਰਸ ਉਹਨਾਂ ਨੇ ਸੋਚਿਆ ਹੈ। ਹਰ ਧਰਮ, ਹਰ ਵਰਗ ਦਾ ਬੰਦਾ, ਹਰ ਧਰਮ ਦਾ ਬੰਦਾ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ, ਉਹਨਾਂ ਦਾ ਉਪਦੇਸ਼ ਹੈ। ਲੰਗਰ ਇੱਕੀ ਰੁਪਈਆ ਦਾ ਉਹਨਾਂ ਨੇ ਸ਼ੁਰੂ ਕੀਤਾ, ਅਜੇ ਤੱਕ ਚੱਲਦਾ ਆ ਰਿਹਾ। ਤੁਸੀਂ ਸਾਰੇ ਮੁਆਜ਼ਬ ਲੋਕ, ਮਹਾਨ ਲੋਕ, ਸਾਰੇ ਪੰਜਾਬੀ ਤੁਸੀਂ ਲੋਕਾਂ ਦੀ ਹਰ ਵਕਤ ਸੇਵਾ ਕਰਦੇ ਰਹੇ ਹੋ।
ਮੈਨੂੰ ਕਿਸੇ ਨੇ ਪੁੱਛਿਆ ਸੀ ਵੀ ਰੱਬ ਦੇਖਿਆ? ਮੈਂ ਕਿਹਾ ਰੱਬ ਦੇਖਣ ਵਾਲੀ ਅੱਖ ਚਾਹੀਦੀ ਆ, ਰੱਬ ਹੀ ਬੈਠਾ ਤੁਹਾਡੇ ਚਰਨਾਂ 'ਚ, ਇਹ ਰੱਬ ਹੀ ਹੈ ਸਾਧ ਸੰਗਤ ਜੀ। ਪਰ ਮੈਂ ਇੱਕ ਗੱਲ ਜ਼ਰੂਰ ਜ਼ਿੰਦਗੀ 'ਚ ਕਹਿਣਾ ਚਾਹੁੰਦਾ ਕਿ ਜਦ ਵੀ ਗੱਲ ਕਿਸੇ ਧਰਮ ਦੀ ਆਉਂਦੀ ਹੈ, ਕਿਸੇ ਵਰਗ ਦੀ ਆਉਂਦੀ ਹੈ, ਤੇ ਮੈਂ ਹਮੇਸ਼ਾ ਇਹੀ ਗੱਲ ਸੋਚਦਾ ਕਿ ਜਿੰਨਾ ਵੀ ਸੰਸਾਰ ਹੈ ਉਹ ਸੰਸਾਰ ਇੱਕ ਆਪਾਂ ਪਰਿਵਾਰ ਆ ਤੇ ਉਹ ਪਰਿਵਾਰ ਅਕਾਲ ਪੁਰਖ ਦਾ ਹੈ, ਆਪਾਂ ਸਾਰੇ ਜਾਣਦੇ, ਮੰਨੀਏ ਭਾਵੇਂ ਨਾ ਮੰਨੀਏ ਕੋਈ ਇਹਦੇ ਨਾਲ ਫਰਕ ਨਹੀਂ ਪੈਂਦਾ, ਮਨਾ ਉਹ ਸਾਰਿਆਂ ਨੂੰ ਲੈਂਦਾ ਅਖੀਰ ਦੇ ਵਿੱਚ। ਹਰ ਆਦਮੀ ਮੈਂ ਬਜ਼ੁਰਗ ਹੁੰਦਾ ਦੇਖਿਆ, ਜਵਾਨੀ ਤੋਂ ਲੈ ਕੇ ਬੁਢਾਪੇ ਤੱਕ, ਜਦੋਂ ਮੰਜੇ ਤੇ ਪਿਆ ਅਖੀਰਲੇ ਸਵਾਸਾਂ ਦੀ ਉਡੀਕ ਕਰ ਰਿਹਾ ਹੁੰਦਾ, ਉਹ ਇੱਕੋ ਗੱਲ ਕਹਿੰਦਾ, ਵਾਹਿਗੁਰੂ ਮੇਰੀਆਂ ਗਲਤੀਆਂ ਮਾਫ ਕਰੀ, ਮੈਨੂੰ ਗਲ ਲਾਵੀਂ। ਇਹ ਮੈਂ ਹਰ ਬੰਦੇ ਨੂੰ ਦੇਖਿਆ। ਮੇਰੀ ਸੱਤਰ ਸਾਲ ਬਹੱਤਰ ਸਾਲ ਦੀ ਉਮਰ ਹੋ ਗਈ, ਸਾਰੀ ਦੁਨੀਆ ਮੈਂ ਘੁੰਮੀ, ਲੇਕਿਨ ਹਰ ਬੰਦੇ ਦੀ ਇੱਕ ਡਿਊਟੀ ਲੱਗੀ ਹੋਈ ਹੈ। ਤੁਸੀਂ ਆਪਣਾ ਆਪਣਾ ਕੰਮ ਕਰਨ ਆਏ ਹੋ ਸਾਰੇ। ਹਰ ਬੰਦੇ ਦਾ ਆਪਣਾ ਘਰ ਹੁੰਦਾ, ਬਾਰ ਹੁੰਦਾ, ਪਰਿਵਾਰ ਹੁੰਦੇ, ਬੱਚੇ ਹੁੰਦੇ ਹੈ। ਉਹ ਸਾਰੀ ਜ਼ਿੰਦਗੀ ਆਪਣੇ ਬੱਚਿਆਂ ਨੂੰ, ਪੋਤੇ ਪੋਤੀਆਂ ਨੂੰ, ਘਰਦਿਆਂ ਨੂੰ, ਰਿਸ਼ਤੇਦਾਰਾਂ ਨੂੰ, ਦੋਸਤਾਂ ਨੂੰ ਖੁਸ਼ ਕਰਨ 'ਚ ਲੱਗੇ ਹੈ।
ਤੇ ਤੋਂ ਪਤਾ ਲੱਗਦਾ ਹੈ ਕਿ ਇਹ ਫਿਲਮ ਸਮਾਜਿਕ ਤਾਣੇ ਬਾਣੇ ਅਤੇ ਮਨੁੱਖੀ ਰਿਸ਼ਤਿਆਂ ਦੁਆਲੇ ਘੁੰਮਦੀ ਹੈ। ਇਸ ਮੌਕੇ ਤਾੜੀਆਂ ਦੀ ਗੜਗੜਾਹਟ ਵਿੱਚ ਫਿਲਮ ਦਾ ਟ੍ਰੇਲਰ ਵੱਡੀ ਸਕਰੀਨ ਤੇ ਰਿਲੀਜ਼ ਕੀਤਾ ਗਿਆ, ਜਿਸ ਨੂੰ ਵੇਖ ਕੇ ਸਾਰੇ ਆਸ਼ਸ਼ ਕਰ ਉੱਠੇ। ਆਪੋ ਆਪਣੇ ਖੇਤਰ 'ਚ ਕਾਮਯਾਬ ਸ਼ਖਸੀਅਤਾਂ ਨੇ ਇਸ ਸਮਾਗਮ ਵਿੱਚ ਪਹੁੰਚ ਕੇ ਜਿੱਥੇ ਸਮਾਗਮ ਨੂੰ ਚਾਰ ਚੰਨ ਲਗਾਏ, ਉੱਥੇ ਵਿਚਾਰ ਪੇਸ਼ ਕਰਦਿਆਂ ਕਿਹਾ ਕਿ ਇਹ ਵਿਨੀਪੈੱਗ ਦੇ ਵਿੱਚ ਇੱਕ ਨਵਾਂ ਆਗਾਜ਼ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ, ਤੁਸੀਂ ਇੱਕ ਨਿੱਕੇ ਜਿਹੇ ਨਿੱਘੇ ਜਿਹੇ ਸੱਦੇ ਤੇ ਤੁਸੀਂ ਇੱਥੇ ਪਹੁੰਚੇ ਹੋ ਔਰ ਸਾਡੀ ਪੂਰੀ ਟੀਮ, ਤਰਨ ਬਾਈ, ਯੋਗ ਸਰ, ਸਾਡੇ ਬਾਪੂ ਜੀ, ਸਾਡੇ ਸਾਰਿਆਂ ਵੱਲੋਂ ਤੁਹਾਡਾ ਸਵਾਗਤ ਹੈ ਜੀ, ਤੁਹਾਡਾ thanks ਹੈ। ਮੈਂ ਇਸ ਫਿਲਮ ਬਾਰੇ ਇੰਨਾ ਕਹਿਣਾ ਚਾਹੂੰਗਾ ਜੀ ਕਿ ਮੈਂ ਪੰਜਾਬ ਸੀਗਾ ਤੇ ਮੈਨੂੰ ਕਾਲ ਆਈ ਅ, ਤਰਨ ਬਾਈ ਦੀ ਕਿ ਇੱਦਾਂ ਕਰਕੇ ਬਾਈ ਜੀ ਫਿਲਮ ਹੈ ਉੱਚਾ ਦਰ ਬਾਬੇ ਨਾਨਕ ਦਾ, ਕੀ ਤੁਸੀਂ ਕਰੋਗੇ? ਤੇ ਮੇਰੇ ਮੂੰਹ ਚੋਂ ਜਦੋਂ ਬਾਬੇ ਨਾਨਕ ਦਾ ਨਾਮ ਆ ਗਿਆ, ਨਾ ਨਿਕਲਣ ਦਾ ਸਵਾਲ ਹੀ ਪੈਦਾ ਨਹੀਂ ਸੀ ਹੁੰਦਾ। ਤੇ ਮੈਂ ਤਰਨ ਬਾਈ ਨੂੰ ਕਿਹਾ ਕਿ ਤਰਨ ਬਾਈ ਜੀ ਮੈਂ ਕਰੂੰਗਾ, ਕੋਈ ਜ਼ਿਆਦਾ ਟਰਮ ਐਂਡ ਕੰਡੀਸ਼ਨਸ ਕੁਛ ਨਹੀਂ ਹੋਈਆਂ, ਕੋਈ ਐਗਰੀਮੈਂਟ ਨਹੀਂ ਹੋਇਆ ਫਿਲਮ ਦਾ। ਤੇ ਮੈਂ ਕਿਹਾ ਬਾਈ ਜੀ ਮੈਂ ਇਹ ਫਿਲਮ ਜ਼ਰੂਰ ਕਰਨੀ ਹੈ। ਤੇ ਯੋਗ ਸਰ ਨਾਲ ਅ, ਕੰਮ ਕਰਨ ਦੀ ਬੜੀ ਇੱਛਾ ਸੀ। ਪਹਿਲੀ ਵਾਰ ਮੈਂ ਸਰ ਤੁਹਾਡੇ ਨਾਲ ਸਕਰੀਨ ਸ਼ੇਅਰ ਕੀਤੀ ਔਰ ਬਹੁਤ ਕੁਝ ਸਿੱਖਿਆ, ਬਹੁਤ ਕੁਝ ਸਿੱਖਿਆ, ਜ਼ਿੰਦਗੀ ਦੇ ਤਜਰਬੇ ਸਿੱਖੇ ਨੇ ਔਰ ਹੌਸਲਾ, ਹਿੰਮਤ ਕਿਉਂ ਕਿਵੇਂ ਕਰਨੀ ਚਾਹੀਦੀ ਹੈ, ਹਾਰਨੀ ਨਹੀਂ ਚਾਹੀਦੀ, ਉਹ ਸਿੱਖਿਆ। ਤੇ ਜਦੋਂ ਮੈਂ ਫਿਲਮ ਦੀ ਸ਼ੂਟਿੰਗ ਦੇ ਲਈ ਇੱਥੇ ਪਹੁੰਚਿਆ, ਜਿਵੇਂ ਜਿਵੇਂ ਮੈਂ ਅ, ਫਿਲਮ ਦੇ ਨਾਲ ਵਿਚਰਦਾ ਗਿਆ ਤੇ ਫਿਲਮ ਦੇ ਵਿੱਚ ਮੈਂ ਆਪਣੇ ਸੀਨ ਕਰਦਾ ਗਿਆ, ਤਾਂ ਮੈਨੂੰ ਲੱਗਿਆ ਕਿ ਇਹ ਮੇਰੀ ਜ਼ਿੰਦਗੀ ਦੀ ਕਹਾਣੀ ਹੈ, ਮੇਰੇ ਨਾਲ ਇਹ ਚੀਜ਼ਾਂ ਹੋਈਆਂ ਨੇ, ਵਾਪਰੀਆਂ ਨੇ ਮੇਰੇ ਨਾਲ ਇਹ ਚੀਜ਼ਾਂ। ਕਿਉਂਕਿ ਜਦੋਂ ਮੈਂ ਇੱਕ ਫਿਲਮ ਬਣਾਈ ਸੀ ਕਬੱਡੀ ਇੱਕ ਮੁਹੱਬਤ, ਦੋ ਹਜ਼ਾਰ ਗਿਆਰਾਂ ਦੇ ਵਿੱਚ ਉਹ ਫਿਲਮ ਆਈ ਸੀ, ਤਾਂ ਮੇਰੀ ਹਮੇਸ਼ਾ ਇਹ ਕੋਸ਼ਿਸ਼ ਰਹਿੰਦੀ ਹੈ ਕਿ ਮੈਂ ਸਮਾਜਿਕ ਮੁੱਦਿਆਂ ਦੇ ਉੱਤੇ ਫਿਲਮ ਕਰਾਂ, ਫਿਲਮਾਂ ਕੋਈ ਨਾ ਕੋਈ ਮੈਸੇਜ ਕਨਵੇ ਕਰਨ, ਕੋਈ ਨਾ ਕੋਈ ਸੁਨੇਹਾ ਜ਼ਰੂਰ ਦੇ ਕੇ ਜਾਣ। ਜਿੰਨੀਆਂ ਵੀ ਮੇਰੀਆਂ ਅੱਜ ਤੱਕ ਫਿਲਮਾਂ ਆਈਆਂ ਨੇ, ਤੁਹਾਨੂੰ ਸਾਰਾ ਉਹਦੇ ਵਿੱਚ ਕਿਤੇ ਨਾ ਕਿਤੇ ਕੋਈ ਨਾ ਕੋਈ ਸੁਨੇਹਾ ਜ਼ਰੂਰ ਮਿਲੂਗਾ ਫਿਲਮਾਂ ਦੇ ਵਿੱਚ।
ਤੇ ਮੈਂ ਜਿਵੇਂ ਜਿਵੇਂ ਫਿਲਮ ਕਰਦਾ ਗਿਆ ਤੇ ਮੈਨੂੰ ਲੱਗਿਆ ਕਿ ਯਾਰ, ਜਿਹੜਾ ਮੇਰਾ ਦੌਰ ਸੀਗਾ ਜਦੋਂ ਮੈਂ ਆਪ ਫਿਲਮ ਬਣਾਈ ਸੀ, ਆਪਣਾ ਸਾਰਾ ਕੁਝ ਗਵਾ ਲਿਆ ਸੀ, ਘਰਦਿਆਂ ਦੀ ਕਮਾਈ ਦੇ ਪੈਸੇ। ਉਦੋਂ ਜ਼ਮੀਨਾਂ ਵਿਕਦੀਆਂ ਸੀਗੀਆਂ, ਦੌਰ ਆਇਆ ਸੀ ਇੱਕ ਪੰਜਾਬ ਦੇ ਵਿੱਚ ਕਿ ਬੜੀਆਂ ਮਹਿੰਗੀਆਂ ਜ਼ਮੀਨਾਂ ਵਿਕਦੀਆਂ, ਸਾਡੀ ਵੀ ਵਿਕੀ ਸੀਗੀ ਤੇ ਅਸੀਂ ਕਿਤੇ ਅ, ਜ਼ਮੀਨ ਲੈਣ ਦੀ ਕੋਸ਼ਿਸ਼ ਕੀਤੀ, ਨਹੀਂ ਬਣਿਆ, ਤਾਂ ਮੈਨੂੰ ਕਿਸੇ ਨੇ ਕਿਹਾ ਫਿਲਮ ਬਣਾ ਲਾ, ਦੁੱਗਣੇ ਪੈਸੇ, ਜ਼ਮੀਨ ਦੁੱਗਣੀ ਤਿੱਗਣੀ ਬਣ ਜੂ, ਤੇ ਮੈਂ ਫਿਲਮ ਬਣਾ ਲਈ ਜੀ। ਤੇ ਫਿਲਮ ਵਿੱਚੋਂ ਆਇਆ ਕੁਛ ਨਹੀਂ। ਸੋ ਮੈਨੂੰ ਲੱਗਿਆ ਕਿ ਜੋ ਸਾਡੇ ਘਰ ਦਾ ਅ, ਪੈਸਾ ਸੀ ਸਾਡੀ, ਕਿਉਂਕਿ ਜੱਟ ਲਈ ਜ਼ਮੀਨ ਦੀ ਕੀ ਅਹਿਮੀਅਤ ਹੁੰਦੀ ਆ, ਉਹ ਤੁਸੀਂ ਸਾਰੇ ਜਾਣਦੇ ਹੋ, ਸਾਰੇ ਆਪਾਂ ਕਿਸਾਨ ਪਰਿਵਾਰਾਂ ਦੇ ਵਿੱਚ ਆ। ਤਾਂ ਉਹ ਇੱਕ ਡਿਪਰੈਸ਼ਨ ਦਾ ਦੌਰ ਸੀ ਕਿ ਮੈਨੂੰ ਲੱਗਿਆ ਕਿ ਮੈਂ ਮੇਰੇ ਭਰਾ ਦੀ ਕਮਾਈ, ਮੇਰੇ ਭਰਾ ਦੀ ਜਿਹੜੀ ਇੱਕ ਉਹਦਾ ਵੀ ਹਿੱਸਾ ਸੀਗਾ, ਉਹ ਵੀ ਗਵਾਤਾ ਸ਼ਾਇਦ।
First thing that comes to my mind in listening was the fact that how important spiritual life is to our well-being. And I appreciated your message that you gave prior uh, to the, uh, the preview of the movie. It's such a pleasure to be with everyone here on such a special occasion. I, for one, being inspired, look towards July twelfth as being a very important day. In watching the preview, a couple thoughts come to my mind. Sikhism is something that is worldwide, and we recognize that through the movie, and we recognize it through the types of things that I picked up on when we were being told about the movie and the experience. And it's the little things that really matter. Like when Yograj reached to the director and talked about, in thirty years, I believe you said, it is the best movie that he has performed in. And you can see that in the eyes. And that is something that I think touched a great number of people that are with us here this afternoon. It's such a, a pleasure on behalf of our Prime Minister uh, to welcome and to recognize a way in which we communicate with the population. Even if you can't speak Punjabi, you can witness a movie and be touched and understand, as was illustrated, that we all belong to one race, the human race.
ਆਸ ਕਰਦੇ ਹਾਂ ਕਿ ਆਉਣ ਵਾਲੇ ਸਮੇਂ 'ਚ ਵਿਨੀਪੈੱਗ ਪੰਜਾਬੀ ਫਿਲਮ ਇੰਡਸਟਰੀ ਦਾ ਇੱਕ ਤਰ੍ਹਾਂ ਦਾ ਕੇਂਦਰ ਬਿੰਦੂ ਬਣ ਜਾਵੇਗਾ। ਉਪਰੰਤ ਵਿਸ਼ੇਸ਼ ਮਹਿਮਾਨ ਵਜੋਂ ਸ਼ਾਮਿਲ ਹੋਏ ਵਿਨੀਪੈੱਗ ਨਾਰਥ ਦੇ ਐਮਪੀ ਕੇਵਿਨ ਲੈਮੂਰ ਨੇ ਵੀ ਪੰਜਾਬੀ ਭਾਈਚਾਰੇ ਅਤੇ ਸਿੱਖ ਧਰਮ ਬਾਰੇ ਆਪਣੇ ਵਿਚਾਰ ਪੇਸ਼ ਕਰਦਿਆਂ ਕਿਹਾ ਕਿ ਫਿਲਮਾਂ ਦਾ ਇਹਨਾਂ ਦੋਵੇਂ ਖੇਤਰਾਂ ਦੇ ਵਿੱਚ ਵੱਡਾ ਯੋਗਦਾਨ ਹੈ ਅਤੇ ਸਾਰਥਿਕ ਫਿਲਮਾਂ ਲਗਾਤਾਰ ਬਣਨੀਆਂ ਚਾਹੀਦੀਆਂ ਨੇ ਤਾਂ ਜੋ ਦਰਸ਼ਕ ਆਪਣੇ ਭਾਈਚਾਰੇ, ਸੱਭਿਆਚਾਰ ਅਤੇ ਧਰਮ ਨਾਲ ਜੁੜੇ ਰਹਿਣ। ਇੱਥੇ ਦੱਸਣਯੋਗ ਹੈ ਕਿ ਤਰਨਜੀਤ ਸਿੰਘ ਜਗਪਾਲ ਇਸ ਤੋਂ ਪਹਿਲਾਂ ਰੱਬ ਦਾ ਰੇਡੀਓ, ਦਾਣਾ ਪਾਣੀ ਅਤੇ ਸਿੱਧੂ ਮੂਸੇਵਾਲੇ ਦੀ film Yes I Am a Student ਵਰਗੀਆਂ ਫਿਲਮਾਂ ਵੀ ਤਿਆਰ ਕਰ ਚੁੱਕੇ ਨੇ, ਜਿਨ੍ਹਾਂ ਨੂੰ ਪੰਜਾਬੀ ਦਰਸ਼ਕਾਂ ਨੇ ਮਨਾਂ ਮੂੰਹੀ ਪਿਆਰ ਦਿੱਤਾ ਹੈ। ਮੰਚ ਸੰਚਾਲਨ ਦੀ ਜ਼ਿੰਮੇਵਾਰੀ ਸੰਦੀਪ ਭੱਟੀ ਨੇ ਬਾਖੂਬੀ ਨਿਭਾਈ ਹੈ। ਬਿਊਰੋ ਰਿਪੋਰਟ, ਅਦਾਰਾ Nav Sawer. ਇਹੋ ਜਿਹੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਸਾਡਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਓ।